ਆ ਤੁਸੀਂ ਦੇਖ ਰਹੇ ਹੋ ਸਵੇਰ ਦਾ ਨਜ਼ਾਰਾ ਤੇ ਖੂਬਸੂਰਤੀ ਜੋ ਸਵੇਰ ਦੀ ਹੁੰਦੀ ਹੈ ਉਹ ਵੱਖਰੀ ਹੁੰਦੀ ਹੈ। ਤੇ ਅੱਜ ਆਪਾਂ ਚੱਲੇ ਹਾਂ ਪਿੰਡ ਚੱਕਰ ਤੇ ਤੁਹਾਨੂੰ ਉੱਥੋਂ ਦਾ ਰਣਸੀਂਹ ਅਤੇ ਚੱਕਰ ਦੀ ਕੁਛ ਕੁ ਜੋ ਉੱਥੋਂ ਦੀਆਂ ਖੂਬਸੂਰਤੀ ਦਿਖਾਵਾਂਗੇ। ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਾ ਤੇ ਹੁਣ ਪਹੁੰਚ ਚੁੱਕੇ ਹਾਂ ਪਿੰਡ ਰਣਸੀਂਹ। ਦੇਖੋ ਤੁਸੀਂ ਇੱਥੇ ਜੋ ਪਿੰਡ ਦੇ ਵਿੱਚ ਕੰਮ ਕੀਤਾ ਗਿਆ ਹੈ, ਬਹੁਤ ਵਧੀਆ ਕੀਤਾ ਗਿਆ ਹੈ ਰਣਸੀਂਹ ਕਲਾਂ ਦੇ ਵਿੱਚ। ਤੁਹਾਨੂੰ ਕਿਸੇ ਦਿਨ ਪੂਰੀ ਇਸ ਪਿੰਡ ਦੀ ਵੀਡੀਓ ਬਣਾ ਕੇ ਪਾਵਾਂਗੇ। ਤਾਂ ਇਸ ਪਿੰਡ ਦੇ ਵਿੱਚ ਦੇਖੋ ਤੁਸੀਂ ਪੇਂਡੂ ਵਿਕਾਸ ਦਾ ਸਰਨਾਮਾ ਰਣਸੀਂਹ ਕਲਾਂ, ਬਹੁਤ ਹੀ ਜ਼ਿਆਦਾ ਇੱਥੋਂ ਦੇ ਸਰਪੰਚ ਨੇ, ਤੁਸੀਂ ਸੁਣਿਆ ਹੋਵੇਗਾ ਕਿ ਬਹੁਤ ਜ਼ਿਆਦਾ ਕੰਮ ਕੀਤਾ ਨੇ ਇੱਥੋਂ ਇਹ। ਅਤੇ ਇੱਥੇ ਜੋ ਤਸਵੀਰਾਂ ਦੇਖੋ, ਸ਼ਹੀਦਾਂ ਸਿੰਘਾਂ ਦੀਆਂ ਜੋ ਤਸਵੀਰਾਂ ਲੱਗੀਆਂ ਨੇ ਅਤੇ ਜੋਤੇ ਜੈਤੋ ਮੋਰਚੇ ਦੇ, ਜੋ ਕਿ ਇੱਥੇ ਇਹ ਜੋ ਗਾਰਡਨ ਬੜਿਆ ਬਣਿਆ ਹੋਇਆ ਹੈ, ਬਹੁਤ ਵਧੀਆ। ਅੰਦਰੋਂ ਇਹ ਸਾਰੀ ਇੰਟਰਲੋਕ ਵਗੈਰਾ ਅਤੇ ਅੰਦਰ ਜੋ ਵੀ ਬੁੱਤ ਲੱਗੇ ਨੇ। ਸਾਰੀ ਪਿੰਡ ਦੇ ਵਿੱਚ ਲਾਈਟ, ਇੰਟਰਲੋਕ ਅਤੇ ਬਹੁਤ ਹੀ ਸਫਾਈ ਹੈ ਪਿੰਡ ਦੇ ਵਿੱਚ ਅਤੇ ਬਹੁਤ ਜ਼ਿਆਦਾ ਵਿਕਾਸ ਇੱਥੋਂ ਦੇ ਸਰਪੰਚ ਵੱਲੋਂ, ਮਿੰਟੂ ਜੀ ਵੱਲੋਂ ਕੀਤਾ ਗਿਆ ਹੈ। ਕਿਸੇ ਦਿਨ ਤੁਹਾਨੂੰ ਸਾਰੀ ਹੀ ਵੀਡੀਓ ਇਸ ਪਿੰਡ ਦੀ ਪਾਵਾਂਗੇ। ਅੱਜ ਕੁਛ ਕੁ ਤੁਹਾਨੂੰ ਮੇਨ ਮੇਨ ਜਾਂ ਇਹ ਦਿਖਾਉਣਾ ਹੈ ਆਪਾਂ। ਅਤੇ ਹੁਣ ਉਸ ਤੋਂ ਬਾਅਦ ਆਪਾਂ ਤੁਹਾਨੂੰ ਚੱਕਰ ਪਿੰਡ ਦੇ ਵਿੱਚ ਲੈ ਕੇ ਚੱਲਾਂਗੇ। ਚੱਕਰ ਪਿੰਡ ਦੀ ਵੀ ਕੁਛ ਕੁ ਵੀਡੀਓ ਇਸ ਵਿੱਚ ਸਾਂਝੀ ਕੀਤੀ ਗਈ ਹੈ। ਇਹ ਦੇਖੋ ਤੁਸੀਂ, ਇੱਥੇ ਵੀ ਬੁੱਤ ਲਗਾਏ ਗਏ ਨੇ ਅੰਦਰਲੇ ਪਾਸੇ ਅਤੇ ਇੱਥੇ ਬੱਚੇ ਅਤੇ ਹੋਰ ਬਜ਼ੁਰਗ, ਮਾਵਾਂ, ਭੈਣਾਂ ਸਾਰੀਆਂ ਹੀ ਇੱਥੇ ਜੋ ਕਿ ਸ਼ਾਮ ਦੇ ਟਾਈਮ ਆਉਂਦੇ ਨੇ। ਅਤੇ ਇਸ ਪਿੰਡ ਦੀ ਖੂਬਸੂਰਤੀ ਇਹ ਹੈ ਕਿ ਜੋ ਇੱਥੋਂ ਦਾ ਸਰਪੰਚ ਹੈ ਉਹ ਬਹੁਤ ਹੀ ਜ਼ਿਆਦਾ ਵਿਕਾਸ ਕਰ ਰਿਹਾ। ਦੇਖੋ ਤੁਸੀਂ ਲਾਈਟਾਂ ਕਿੰਨੀਆਂ ਖੂਬਸੂਰਤ ਲਾਈਟ ਲੱਗੀ ਹੋਈ ਹੈ। ਅਤੇ ਇਸ ਪਿੰਡ ਦੇ ਵਿੱਚ ਸਹੂਲਤ ਵੀ ਦਿੰਦੇ ਨੇ ਸਰਪੰਚ, ਜੋ ਵੀ ਇੱਥੋਂ ਦਾ ਕੂੜਾ ਕਬਾੜ ਲੈ ਕੇ ਸਰਪੰਚ ਕੋਲ ਆਉਂਦਾ ਹੈ, ਉਹ ਪਲਾਸਟਿਕ ਵਗੈਰਾ ਸੁੱਟਣ ਨਹੀਂ ਦਿੰਦੇ ਅਤੇ ਉਹਨਾਂ ਲੋਕਾਂ ਨੂੰ ਖੰਡ ਦਿੰਦੇ ਨੇ। ਆਹ ਹੁਣ ਆਪਾਂ ਪਹੁੰਚੇ ਹਾਂ ਚੱਕਰ ਪਿੰਡ। ਚੱਕਰ ਪਿੰਡ ਵੀ ਬਹੁਤ ਖੂਬਸੂਰਤ ਹੈ। ਇਹ ਪਿੰਡ ਦੀ ਵੀ ਇੱਕ ਦਿਨ ਅਲੱਗ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਣਾ ਕੇ ਆਪਾਂ। ਇਹ ਜੋ ਅੱਡਾ ਬਣਿਆ ਹੋਇਆ ਹੈ ਵਾਟਰ ਵਰਕਸ ਦਾ, ਜੋ ਵੀ ਕੰਮ ਇੱਥੇ ਕੀਤਾ ਗਿਆ ਬਹੁਤ ਵਧੀਆ ਕੀਤਾ ਗਿਆ ਹੈ। ਇੱਥੋਂ ਦੇ ਐਨ ਆਰ ਆਈਆਂ ਵੱਲੋਂ ਸਹਿਯੋਗ ਕੀਤਾ ਗਿਆ ਹੈ। ਇੱਥੇ ਵੀ ਇੰਟਰਲੋਕ ਵਗੈਰਾ। ਆਹ ਅੱਡਾ ਦੇਖ ਰਹੇ ਹੋ ਤੁਸੀਂ, ਅੱਡਾ ਖੂਬਸੂਰਤ ਹੈ। ਇੱਕ ਛੋਟੀ ਜਿਹੀ ਲਾਇਬ੍ਰੇਰੀ ਦੇਖ ਰਹੇ ਹੋ ਸਾਹਮਣੇ ਅਤੇ ਰੰਗ ਰੋਗਨ ਬਹੁਤ ਹੀ ਜ਼ਿਆਦਾ ਇੱਥੇ ਹਰਿਆਲੀ ਹੈ, ਦਰਖਤ ਲਗਾਏ ਹੋਏ ਨੇ ਅਤੇ ਉਹਨਾਂ ਦੀ ਦੇਖਭਾਲ ਵੀ ਕੀਤੀ ਜਾਂਦੀ ਹੈ। ਬਾਕੀ ਇੱਥੋਂ ਦੇ ਛੱਪੜ ਦੇ ਵਿੱਚ ਜੋ ਕਿ ਟਿਕਟ ਕਰ ਦਿੱਤੀ ਹੈ ਹੁਣ ਤੀਹ ਰੁਪਏ, ਜਿੱਥੇ ਕਿ ਹੁਣ ਜੋ ਵੀ ਨੇੜੇ ਨੇੜੇ ਦੂਰੋਂ ਨੇੜੇ ਪਿੰਡਾਂ ਦੇ ਆਉਂਦੇ ਨੇ ਬੱਚੇ ਅਤੇ ਹੋਰ, ਉਹ ਇੱਥੇ ਆ ਕੇ ਛੱਪੜ ਦੇ ਵਿੱਚ ਕਿਸ਼ਤੀਆਂ ਜੋ ਹਨ ਉਹਨਾਂ ਦਾ ਨਜ਼ਾਰਾ ਲੈਂਦੇ ਨੇ। ਆ ਦਿਖਾਉਂਦੇ ਤੁਹਾਨੂੰ ਇਸ ਪਿੰਡ ਦੇ ਜੋ ਕਿ ਇਹ ਇੱਕ ਤਰ੍ਹਾਂ ਦੀ ਝੀਲ ਬਣਾਈ ਗਈ ਹੈ। ਛੱਪੜ ਨੂੰ ਬਹੁਤ ਵਧੀਆ ਬਣਾਇਆ ਗਿਆ ਹੈ, ਸਾਫ਼ ਸਫਾਈ ਹੈ। ਅਤੇ ਇਸ ਵਿੱਚ ਆਹ ਦੇਖੋ ਤੁਸੀਂ ਕਿਸ਼ਤੀਆਂ ਚੱਲਦੀਆਂ।